ਹੋ ਰਹਿੰਦੇ ਨੇ ਵਿਵਾਦ ਸਾਡੇ ਬਾਰੇ ਉੱਠਦੇ, ਹਾਂ, ਅੱਕ ਕੇ ਹੀ ਤਾਰੇ ਤੇ ਹਵਾਰੇ ਉੱਠਦੇ। ਹੋਏ ਅਸੀਂ ਜ਼ਖਮੀ ਵੀ ਲਾ ਲਾ ਜੈਕਾਰੇ ਉੱਠਦੇ, ਪਰ ਸਾਡੇ ਖੜਕਾਏ ਨਾ ਦੁਬਾਰੇ ਉੱਠਦੇ।
ਹੁਣ ਇੱਥੇ ਸਾਰੇ ਵੀਰ ਜਿੰਨੇ ਘਰ-ਬਾਰ ਛੱਡੀ ਬੈਠੇ ਆ ਜੀ, ਜਿੱਦਾਂ ਬਾਈ ਹੋਰਾਂ ਨੇ ਦੱਸਿਆ ਜੀ, ਅੰਦਰ ਅੰਮ੍ਰਿਤਸਰ ਸਾਹਿਬ ਤੋਂ ਆਏ ਆ ਜੀ, ਹਨਾ, ਘਰ-ਬਾਰ ਛੱਡਿਆ, ਕੀ ਪਤਾ ਇੱਥੇ ਕੀ ਹੋਣਾ ਹੈ ਕੱਲ੍ਹ ਨੂੰ।
ਹੋ ਤੁਰ ਗਏ ਉਹ ਕਿਹੜੇ ਰਾਹ ਤੇ ਛੱਡ ਕੇ ਘਰ ਬਾਰਾਂ ਨੂੰ, ਹੋ ਮੱਲ ਕੇ ਕਈ ਬਹਿ ਗਏ ਮੰਡ ਨੂੰ, ਟੱਪ ਗਏ ਕਈ ਤਾਰਾਂ ਨੂੰ। ਹੋ ਸੁਣਿਆ ਮੈਂ ਬਾਗੀ ਬਣ ਗਏ, ਸੁਣਿਆ ਮੈਂ ਬਾਗੀ ਬਣ ਗਏ, ਮਿਲ ਹੀ ਨੇ ਜਾਂਦੀਆਂ ਸੂਹਾਂ। ਖੌਰੇ ਹੁਣ ਕਦੋਂ ਮੁੜਨਗੇ, ਹੋ ਟੱਪ ਗਏ ਜੋ ਪਿੰਡ ਦੀਆਂ ਜੂਹਾਂ, ਖੌਰੇ ਹੁਣ ਕਦੋਂ ਮੁੜਨਗੇ ਹੋ।
ਅੱਛਾ, ਮੈਂ ਨਾ ਗੱਲ ਕਰ ਰਿਹਾ ਸੀ, ਮੈਂ ਕਿਹਾ ਜਦ ਨਾ ਵਜ਼ੀਰ ਖਾਨ ਨੂੰ ਸੋਧਣਾ ਸੀਗਾ ਨਾ ਤੇ ਉਦੋਂ ਮਾਲਵੇ ਤੋਂ ਵੀ ਸੰਗਤ ਆ ਗਈ ਸੀਗੀ, ਇੱਧਰ ਬਾਬਾ ਬੰਦਾ ਸਿੰਘ ਬਹਾਦਰ ਆ ਗਏ, ਇੱਧਰ ਮਾਝੇ ਤੋਂ ਵੀ ਆ ਗਈ ਸੀਗੀ, ਸਾਰੇ ਇਕੱਠੇ ਹੋ ਗਏ ਸੀਗੇ।
ਜੀ,
ਤੇ ਜਦੋਂ ਵੀ ਮੋਰਚੇ ਲੜਦੇ ਹੁੰਦੇ ਨਾ, ਅੱਜ ਵੀ ਮੈਂ ਵੇਖ ਰਿਹਾ ਇੱਧਰ ਪੁਆਧ ਵਾਲੇ ਖੜ੍ਹੇ ਆ, ਇੱਧਰ ਮਾਲਵੇ ਵਾਲੇ ਖੜ੍ਹੇ ਆ।
ਅਸੀਂ ਵੀ ਪੁਆਧ ਦੇ ਹੀ ਆ।
ਹਾਂ, ਇੱਧਰ ਬਾਬਾ ਜੀ ਹੋਰੀ ਖੜ੍ਹੇ ਆ।
ਸਹੀ ਗੱਲ।
ਤੇ ਮੈਂ ਚਾਹੁੰਦਾ ਬਾਈ ਹੁਣ ਆਪਣਾ ਖੁਸ਼ਬਾਜ ਬਾਈ ਚੜ੍ਹਦੀ ਕਲਾ ਦੇ ਗੀਤ ਗਾਉਂਦਾ
ਪੁਆਧ ਦੇ ਇਲਾਕਾ ਸਾਡਾ।
ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਨਾ, ਮੈਂ ਚਾਹੁੰਦਾ ਵੀ ਆਪਾਂ ਲਾਈਏ ਇੱਕ ਹਾਜ਼ਰੀ।
ਦੋ ਸ਼ਬਦ ਬਿਲਕੁਲ ਬਿਲਕੁਲ ਵੀਰੇ,
ਹਾਂ, ਇੱਕ ਹਾਜ਼ਰੀ ਬਣਦੀ ਆ।
ਕਰਦੇ ਹਾਂ, ਲਾ ਦੇ, ਕੋਈ ਨਹੀਂ।
ਚੜ੍ਹਦੀ ਕਲਾ ਵਾਲੇ ਦੋ ਸ਼ਬਦ।
ਚੜ੍ਹਦੀ ਕਲਾ ਲਈ ਸ਼ਬਦ ਗੁੜ ਫਿਰ ਬਾਅਦ ਚ ਖਾਂਦੇ ਬਾਬਾ ਜੀ।
ਹਾਂ ਹਾਂ ਹਾਂ,
ਜਿੱਦਾਂ ਹੁਣ ਆਪਾਂ ਹੁਣ ਚਲੋ ਇੱਥੇ ਸਾਰੇ ਪੜ੍ਹੇ ਲਿਖੇ ਆ, ਸਭ ਨੂੰ ਪਤਾ ਹੀ ਆ ਨਾ ਵੀ ਕਿਸ ਪਰਪਸ ਲਈ ਆਪਾਂ ਇਕੱਠੇ ਹੋਏ ਆ ਇੱਥੇ। ਸੋ ਸਾਡੀ ਜਿੰਨੀ ਕੁ ਮਹਾਰਾਜ ਸੇਵਾ ਲੈਂਦੇ ਅਸੀਂ ਆ ਦਿੰਦੇ ਆ ਨਾ ਜੀ। ਤੇ ਸਾਡੀ ਕੌਮ ਐਸੀ ਆ ਜੀ, ਚਲੋ ਮੈਂ ਪੂਰੇ ਪੰਜਾਬ ਦੀ ਗੱਲ ਕਰੂੰਗਾ, ਇਕੱਲੀ ਸਿੱਖ ਕੌਮ ਦੀ ਗੱਲ ਨਹੀਂ ਕਰੂੰਗਾ, ਹਨਾ। ਸਿੱਖ ਕੌਮ ਤਾਂ ਸਭ ਜਾਣਦੀ ਆ ਵੀ ਕਿੱਦਾਂ ਦੀ ਕੌਮ ਆ ਕਿੱਦਾਂ ਦੀ ਨਹੀਂ। ਮਾਰਸ਼ਲ ਕੌਮ ਆ ਤੇ ਇਹ ਕਦੇ ਵੀ ਨਾ ਧੱਕਾ ਕਰਦੀ ਆ ਤੇ ਨਾ ਧੱਕਾ ਜਰਦੀ ਆ।
ਜਰਦੇ ਆ।
ਤੇ ਅਸੀਂ ਤੱਤੇ ਨਾਲ ਤੱਤੇ ਆ ਬਈ।
ਪੈ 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 ਕਾਹੂ ਕੋ ਦੇਤ ਨਾ ਨੈ ਪੈ ਮਾਨ ਤਾਨ।
ਤੇ ਨਹਿ ਭੈ ਮਾਨਤਾਨ ਮਹਾਰਾਜ ਨੌਵੇਂ ਪਾਤਸ਼ਾਹ ਦੀ ਬਾਣੀ ਆ ਜੀ, ਉਹਨਾਂ ਦੀ ਸਥਾਨਾਂ ਤੋਂ ਅਸੀਂ ਆਏ ਆ ਸੇਵਾ ਲੈ ਕੇ ਅੱਜ। ਬਾਬਾ ਜੀ ਸੇਵਾਦਾਰ ਨੇ ਉੱਥੋਂ ਸਾਰੇ, ਹਨਾ ਜੀ।
ਅੱਛਾ ਜੀ, ਠੀਕ ਹੈ।
ਤੇ ਬਾਈ ਬਰਿੰਦਰ ਸਿੰਘ ਆਪਣੇ ਭਰਾ, ਉਹ ਕਹਿੰਦਾ
ਹੋ ਠੰਡੇ ਨਾਲ ਠੰਡੇ, ਤੱਤੇ ਨਾਲ ਤੱਤਿਆਂ, ਜਿਹਦੇ ਨਾਲ ਭਿੜੇ ਭਿੜੇ ਸਿੱਧੇ ਮੱਥਿਆਂ, ਹੋ ਤੇਗਾਂ ਉੱਤੇ ਬਿਨਾਂ ਜੋੜਿਆਂ ਤੋਂ ਨੱਚਿਆਂ, ਬਾਈ ਕੇਸਰੀ ਨਿਸ਼ਾਨ ਥੱਲੇ ਹੁੰਦੇ ਇਕੱਠਿਆਂ। ਹੋ ਬਾਈ ਨੇਚਰ ਹੀ ਅੱਖਾਂ ਵਿੱਚ ਲਾਲੀ ਰਹਿੰਦੀ ਆ, ਹੋ ਬਾਈ ਨੇਚਰ ਹੀ ਹੋ ਸਰਕਾਰ ਸਾਨੂੰ ਗਰਮ ਖਿਆਲੀ ਕਹਿੰਦੀ ਆ, ਅਕਾਲ ਦੇ ਆ ਬੱਚੇ ਤਾਂ ਅਕਾਲੀ ਕਹਿੰਦੀ ਆ। ਹੋ ਸਰਕਾਰ ਸਾਨੂੰ ਗਰਮ ਖਿਆਲੀ ਕਹਿੰਦੀ ਆ, ਅਕਾਲ ਦੇ ਆ ਬੱਚੇ ਤਾਂ ਅਕਾਲੀ ਕਹਿੰਦੀ ਆ। ਹੋ ਸਰਕਾਰ ਸਾਨੂੰ ਹੋ ਰਹਿੰਦੇ ਨੇ ਵਿਵਾਦ ਸਾਡੇ ਬਾਹਰੇ ਉੱਠਦੇ, ਹਾਂ ਅੱਕ ਕੇ ਹੀ ਤਾਰੇ ਤੇ ਹਵਾਰੇ ਉੱਠਦੇ। ਹੋਏ ਅਸੀਂ ਜ਼ਖਮੀ ਵੀ ਲਾ ਲਾ ਜੈਕਾਰੇ ਉੱਠਦੇ, ਪਰ ਸਾਡੇ ਖੜਕਾਏ ਨਾ ਦੁਬਾਰੇ ਉੱਠਦੇ। ਹੋ ਕੀਤਾ ਇਹਨਾਂ ਦਾ ਨਾ ਵਾਰ ਜਾਂਦਾ ਖਾਲੀ ਕਹਿੰਦੀ ਆ, ਹੋ ਕੀਤਾ ਇਹਨਾਂ ਦਾ ਨਾ। ਹੋ ਸਰਕਾਰ ਸਾਨੂੰ ਗਰਮ ਖਿਆਲੀ ਕਹਿੰਦੀ ਆ, ਅਕਾਲ ਦੇ ਆ ਬੱਚੇ ਤਾਂ ਅਕਾਲੀ ਕਹਿੰਦੀ ਆ। ਹੋ ਸਰਕਾਰ ਸਾਨੂੰ ਗਰਮ ਖਿਆਲੀ ਕਹਿੰਦੀ ਆ, ਅਕਾਲ ਦੇ ਆ ਬੱਚੇ ਤਾਂ ਅਕਾਲੀ ਕਹਿੰਦੀ ਆ। ਹੋ ਸਰਕਾਰ ਸਾਨੂੰ।
ਕਿਆ ਬਾਤ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਖਾਲਸਾ।
ਬੋਲੇ ਸੋ ਨਿਹਾਲ।
ਮੈਂ ਕਈ ਦੇ ਬੜੀ ਦੂਰੋਂ ਉਥੋਂ ਚੱਲਿਆ ਮੈਂ ਵਾਸਤੇ, ਮੈਂ ਕਿਹਾ ਚੱਲ
ਹਾਂਜੀ ਹਾਂਜੀ।
ਲੰਮਾ ਹੋ ਜਾਣਾ ਜੀ, ਫਿਰ ਉਦਾਂ ਸੁਣਾ ਦਿੰਦਾ ਤੁਹਾਨੂੰ, ਹਨਾ ਜੀ।
ਅੱਛਾ ਜੀ।
ਨਹੀਂ ਕੋਈ ਸੁਣਾ ਦੋ ਲੰਮਾ ਫਿਰ ਕਿਹੜੀ ਗੱਲ।
ਕੋਈ ਸੁਣਾ ਦਿਓ ਫਿਰ ਕੋਈ ਹੋਰ ਨਗਮਾ।
ਸੁਣਾਓ ਜੀ, ਸੁਣਾਓ।
ਇੱਕ ਸੈਕਿੰਡ ਦਿਓ ਮੈਂ।
ਵੀਰ ਤਾਂ ਪਹਿਲਾਂ ਬਹੁਤ ਉੱਥੇ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਸੀ, ਰਾਤ ਰਾਤ ਨੂੰ ਹੀ ਬਹੁਤ ਉੱਥੇ ਸੰਗਤ ਬੈਠੀ ਹੁੰਦੀ ਸੀ।
ਚੱਲਿਆ ਵਾਸਤੇ, ਮੈਂ ਆਵਾਜ਼ ਸੁਣ ਕੇ ਆਇਆ, ਮੈਂ ਕਿਹਾ ਵੀ ਮਹਾਰਾਜ ਦੀ ਕਿਰਪਾ ਕਿ ਹੁਣ ਚਲੋ ਸਾਰੇ ਲੰਗਰ ਛਕਣ ਦੇ ਆ ਤੇ ਚੱਲੀਏ।
ਅੱਛਾ ਜੀ। ਅੱਛਾ ਜੀ।
ਮੈਂ ਉਹ ਵਿੱਚ ਦੀ ਪਾਰਕ ਥਾਣੀ ਹੋ ਗਿਆ।
ਠੀਕ ਹੈ, ਠੀਕ ਹੈ ਵੀਰੇ, ਕਿਆ ਬਾਤ,
ਤੇ ਤੁਸੀਂ ਕਿੱਥੋਂ ਆਏ? ਮਾਝੇ ਤੋਂ ਲੱਗਦੇ ਹੋ?
ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ
ਕਿਆ
ਹਾਂ ਹਾਂ।
ਜੀ, ਡੇ 1 ਤੋਂ ਹੀ ਇੱਥੇ ਲੱਗੇ ਆ। ਉੱਥੋਂ ਅਰਦਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਫਿਰ ਸਾਰੇ ਜਥੇਬੰਦੀਆਂ ਵਾਸਤੇ ਪ੍ਰਸ਼ਾਦ ਅੰਮ੍ਰਿਤ ਡੇ 1 ਤੋਂ ਹੀ ਸਰੋਪੇ ਉੱਥੋਂ, ਤੇ ਅਗਲੇ ਦਿਨ ਹੀ ਮਹਾਰਾਜ ਕਿਰਪਾ ਕੀਤੀ ਵੀ ਚਲੋ ਇਹਨਾਂ ਨੋਟੀਫਿਕੇਸ਼ਨ ਜਿਹੜਾ
ਅੱਛਾ ਜੀ। ਅੱਛਾ ਜੀ।
ਵੀਰ ਜੀ ਕਹਿ ਰਹੇ ਵੀ ਲੜ ਕਰੀਏ ਬਈ।
ਉਹ ਵਾਪਸ ਲੈ ਲਿਆ।
ਹਾਂ ਜੀ, ਕਰੀਏ ਜੀ।
ਹਾਂਜੀ ਹਾਂਜੀ ਵੀਰੇ,
ਹਾਂਜੀ।
ਉਹ ਆਪਣੇ ਕੋਲ ਸ਼ਹੀਦ ਸਿੰਘਾਂ ਵਾਲੀ ਆ ਸਾਰਾ ਸਿਸਟਮ ਹੈ ਨਾ ਜੀ। ਮੈਂ University ਵੀ
ਹਾਂ, ਬਾਈ ਬਾਈ ਕੋਲ ਹੁੰਦਾ ਹੈ, ਬਾਈ ਕੋਲ ਹੁੰਦਾ ਹੀ ਆਹ ਸਿਸਟਮ ਹੈ।
ਹਾਂਜੀ, ਕਿਉਂ ਵਰਤਦੇ ਆ ਜੀ, ਆਪਣੇ ਦੇ ਵਰਤਦੇ ਆ, ਅਸੀਂ ਪਤਾ ਨਹੀਂ ਕਿੱਥੇ ਰੁਲ ਖੁਲ ਜਾਂਦੇ ਉਹਨਾਂ ਦਾ ਹੀ ਕੁਛ।
ਹਾਂ ਠੀਕ ਹੈ।
ਚਲੋ ਉਹਦਾ ਪਤੇ ਤਾਂ, ਪਰ ਮਹਾਰਾਜ ਕਰਨਗੇ ਕਿਰਪਾ, ਕਿਤੇ ਵਾਪਸ ਆਵਾਂਗੇ।
ਹਾਂ ਨਹੀਂ ਹੋ ਜਾਣੀ ਹੈ, ਕੋਈ ਪਤਾ ਨਹੀਂ ਕਿਤੋਂ ਕਦੋਂ ਕਿਰਪਾ ਹੋ ਜਾਏ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਉਹ ਸ਼ਹੀਦ ਸਿੰਘਾਂ ਦੀ ਗੱਲ ਤੁਹਾਨੂੰ ਮੈਂ ਦੋ ਟੱਪੇ ਸੁਣਾ ਦੇਣਾ, ਨਹੀਂ ਕਹਿੰਦਾ।
ਹੋ ਹੋ ਅੱਖਾਂ ਵਿੱਚ ਗੁੱਸਾ ਭਰ ਕੇ, ਦਰਦਾਂ ਨਾਲ ਭਰ ਕੇ ਸੀਨਾ, ਹੋ ਸੀਨੇ ਤੇ ਲਿਖ ਲਿਆ ਉਹਨਾਂ ਖੂਨੀ ਸੀ ਜੂਨ ਮਹੀਨਾ। ਓ ਮਿੱਟੀ ਨੂੰ ਮੱਥੇ ਮਲ ਕੇ, ਹਮ ਮਿੱਟੀ ਨੂੰ ਮੱਥੇ ਮਲ ਕੇ ਤੁਰ ਗਏ ਦੇ ਅੰਤਮ ਛੂਹਾਂ। ਖੋਰੇ ਹੁਣ ਕਦੋਂ ਮੁੜਨਗੇ, ਹੋ ਟੱਪ ਗਏ ਜੋ ਪਿੰਡ ਦੀਆਂ ਜੂਹਾਂ। ਖੋਰੇ ਹੁਣ ਕਦੋਂ ਮੁੜਨਗੇ ਹੋ।
ਹੋ ਤੁਰ ਗਏ ਉਹ ਕਿਹੜੇ ਰਾਹ ਤੇ ਛੱਡ ਕੇ ਘਰ ਬਾਰਾਂ ਨੂੰ।
ਹੁਣ ਇੱਥੇ ਸਾਰੇ ਵੀਰ ਜਿੰਨੇ ਘਰ-ਬਾਰ ਛੱਡੀ ਬੈਠੇ ਆ ਜੀ, ਜਿੱਦਾਂ ਬਾਈ ਹੋਰਾਂ ਨੇ ਦੱਸਿਆ ਜੀ, ਅੰਦਰ ਅੰਮ੍ਰਿਤਸਰ ਸਾਹਿਬ ਤੋਂ ਆਏ ਆ ਜੀ, ਹਨਾ, ਘਰ-ਬਾਰ ਛੱਡਿਆ, ਕੀ ਪਤਾ ਇੱਥੇ ਕੀ ਹੋਣਾ ਕੱਲ੍ਹ ਨੂੰ। ਕੋਈ ਵੀ ਕੁਰਬਾਨੀ ਮੰਗਦੀ ਆ ਇਹ ਜਗ੍ਹਾ ਤਾਂ ਇਹ ਤਿਆਰ ਹੋ ਕੇ ਆਏ ਆ, ਹਨਾ ਜੀ। ਉਹ ਕਹਿੰਦਾ,
ਹੋ ਤੁਰ ਗਏ ਉਹ ਕਿਹੜੇ ਰਾਹ ਤੇ ਛੱਡ ਕੇ ਘਰ ਬਾਰਾਂ ਨੂੰ, ਹੋ ਮੱਲ ਕੇ ਕਈ ਬਹਿ ਗਏ ਮੰਡ ਨੂੰ, ਟੱਪ ਗਏ ਕਈ ਤਾਰਾਂ ਨੂੰ। ਹੋ ਸੁਣਿਆ ਮੈਂ ਬਾਗੀ ਬਣ ਗਏ, ਸੁਣਿਆ ਮੈਂ ਬਾਗੀ ਬਣ ਗਏ, ਮਿਲ ਹੀ ਨੇ ਜਾਂਦੀਆਂ ਸੂਹਾਂ, ਖੌਰੇ ਹੁਣ ਕਦੋਂ ਮੁੜਨਗੇ। ਹੋ ਟੱਪ ਗਏ ਜੋ ਪਿੰਡ ਦੀਆਂ ਜੂਹਾਂ, ਖੌਰੇ ਹੁਣ ਕਦੋਂ ਮੁੜਨਗੇ। ਹੋ
ਸ਼ਹੀਦ ਸਿੰਘ ਵਰਤਦੇ ਆ।
ਹੋ ਸਾਡੇ ਉਹ ਸਾਹਾਂ ਦੇ ਵਿੱਚ ਆਪੇ ਹੀ ਧੜਕਣ ਲੱਗ ਪਏ, ਹੋ ਵੈਰੀ ਦੀਆਂ ਨਜ਼ਰਾਂ ਦੇ ਵਿੱਚ ਖੌਰੇ ਕਦ ਰੜਕਣ ਲੱਗ ਪਏ। ਹੋ ਸਾਡੇ ਉਹ ਸਾਹਾਂ ਦੇ ਵਿੱਚ ਆਪੇ ਹੀ ਧੜਕਣ ਲੱਗ ਪਏ, ਹੋ ਵੈਰੀ ਦੀਆਂ ਨਜ਼ਰਾਂ ਦੇ ਵਿੱਚ ਖੌਰੇ ਕਦ ਰੜਕਣ ਲੱਗ ਪਏ। ਹੋ ਸੁਣਿਆ ਮੈਂ ਬਾਗੀ ਬਣ ਗਏ, ਸੁਣਿਆ ਮੈਂ ਬਾਗੀ ਬਣ ਗਏ, ਮਿਲ ਹੀ ਨੇ ਜਾਂਦੀਆਂ ਸੂਹਾਂ, ਖੌਰੇ ਹੁਣ ਕਦੋਂ ਮੁੜਨਗੇ। ਟੱਪ ਗਏ ਜੋ ਪਿੰਡ ਦੀਆਂ ਜੂਹਾਂ, ਖੌਰੇ ਹੁਣ ਕਦੋਂ ਮੁੜਨਗੇ। ਹੋ
ਵਾਹਿਗੁਰੂ ਜੀ ਕਾ ਖਾਲਸਾ।
ਕਿਆ ਬਾਤ ਹੈ ਜੀ। ਪਤਾ ਨਹੀਂ ਕਿਹਨੇ ਕਿਹੜੇ ਜਜ਼ਬਾਤਾਂ ਦੇ ਵਿੱਚ ਆ ਕੇ ਇਹ ਬੋਲ ਲਿਖੇ ਗਏ ਆ ਕਿਸੇ ਤੋਂ, ਤੇ ਬਾਈ ਹੋਰਾਂ ਨੇ ਜਿਹੜੇ ਗਾਏ ਆ, ਇਹ ਕਦੇ ਕਦੇ ਇਸ ਤਰੀਕੇ ਦਾ ਸੁਮੇਲ ਮਿਲਦਾ ਸਾਨੂੰ, ਤੇ ਬਹੁਤ ਵਧਾਈ ਦੇ ਪਾਤਰ ਆ ਵੀਰ ਨੂੰ ਜਦ ਵੀ ਮਿਲਦੇ ਆ। ਤੇ ਇਹ ਸਮਾਂ ਵੀ ਰਾਤ ਦਾ ਹੀ ਹੁੰਦਾ, ਮੋਰਚੇ ਹੀ ਲੱਗੇ ਹੁੰਦੇ ਆ ਤੇ ਮੋਰਚਿਆਂ ਦੀ ਹੁੰਦੀ ਮੁਲਾਕਾਤ, ਇਹ ਵੀ ਸਬਾਬੀ ਆ, ਹਨਾ?
ਸਮਾਂ ਰਾਤ ਦਾ ਹੁੰਦਾ, ਰਾਤ ਦਾ ਹੁੰਦਾ ਹੀ ਸਹੀ ਹੈ ਵੀਰੇ, ਮੋਰਚਿਆਂ ਦੀ ਹੁੰਦੀ ਹੈ ਜੀ। ਬਿਲਕੁਲ। ਹੋਰ ਸੱਜੇ ਖੱਬੇ ਬੜਾ ਕੁਝ ਕਰਦੇ ਫਿਰਦੇ ਆ ਵੀਰੇ, ਹਨਾ। ਚਲੋ ਉਹਨਾਂ ਦੀ ਦੇਣ ਆ, ਜੇ ਅਸੀਂ ਰੰਗੀਨੀਆਂ ਵੀ ਮਾਣਦੇ ਫਿਰਦੇ ਆ ਤਾਂ ਸ਼ਹੀਦ ਸਿੰਘਾਂ ਦੀ, ਉਹ ਜੋ ਜਿਨ੍ਹਾਂ ਨੇ ਸਾਡੇ, ਹਨਾ, ਵੱਡੇ ਵੀਰ ਸਾਡੇ, ਪੁਰਖੇ ਸਾਡੇ। ਪਰ ਜਿੱਥੇ ਕਿਤੇ ਲੋੜ ਪੈਂਦੀ ਆ, ਅਸੀਂ ਭਾਵੇਂ ਕੈਮਰੇ ਦੇ ਅੱਗੇ ਨਹੀਂ ਆਉਂਦੇ ਤੇ ਪਰ ਮਹਾਰਾਜ ਦੀ ਕਿਰਪਾ ਹੁੰਦੀ, ਅਸੀਂ ਉੱਥੇ ਮੌਜੂਦ ਹੁੰਨੇ ਆ। ਸਾਨੂੰ ਖਿੱਚ ਕੇ ਲਿਆਉਂਦੇ ਗੁਲਾਮੇ ਤੋਂ ਫੜ ਕੇ ਵੀ ਚੱਲ ਉੱਥੇ ਪਤੰਦਰਾ ਇੱਥੇ ਕੀ ਹੈ ਨਾ, ਜਿੱਦਾਂ ਉੱਦਾਂ ਸਾਰਾ ਕੁਝ ਕਰਦੇ ਫਿਰਦੇ ਆ ਵੀਰੇ, ਦੁਨੀਆਦਾਰੀ ਆ, ਹਨਾ।
ਬਿਲਕੁਲ ਬਿਲਕੁਲ, ਪਰ ਆਪਣਾ ਸੁਮੇਲ ਮੋਰਚਿਆਂ ਦਾ ਹੀ ਹੁੰਦਾ।
ਆਪਣਾ ਸੁਮੇਲ ਮੋਰਚਿਆਂ ਦੇ ਹੁੰਦਾ। ਤੁਹਾਡੀ ਬੜੀ ਪਿਆਰੀ ਰੂਹ, ਡੇ 1 ਤੋਂ ਆਪਾਂ ਉੱਥੇ ਮਿਲੇ ਸੀਗੇ ਮੋਰਚੇ ਤੇ, ਆਪਾਂ ਚੌਂਕ ਤੇ ਬੈਠੇ ਸੀਗੇ, ਹਨਾ ਜੀ, ਕੌਮੀ ਇਨਸਾਫ ਮੋਰਚੇ ਤੇ। ਤੇ ਉਦੋਂ ਨਹੀਂ ਸੀ ਪਤਾ ਵੀ ਇੰਨਾ ਵੀ ਪਿਆਰੀ ਰੂਹ ਪ੍ਰਮਾਤਮਾ ਨੇ ਸਾਡੇ ਨਾਲ ਮਿਲੀ ਆ ਤੇ ਮੁੜ ਕੇ, ਹਨਾ, ਜਿੱਦਾਂ ਵੀ ਹੈਗਾ।
ਸਾਰਿਆਂ ਨੂੰ ਪਿਆਰਿਆਂ ਨੂੰ ਪਿਆਰੇ ਮਿਲ ਜਾਂਦੇ ਆ, ਇਹ ਤਾਂ ਵੇਖਣ ਵਾਲੀਆਂ ਨਜ਼ਰਾਂ ਨੇ।
ਹਾਂਜੀ ਵੀਰੇ,
ਕਹਿੰਦੇ ਕਿ कमियां बहुत हैं मुझ में लेकिन खूबियां भी बहुत हैं, देखने वाले अब तू देख कि तुझे क्या देखना है।
ਸਹੀ ਹੈ ਜੀ। ਕਿਆ ਦੇਖਣਾ ਹੈ।
ਸਾਰਿਆਂ ਦੀ ਸ਼ਮੂਲੀਅਤ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਹਿੰਦੂ ਤੁਰਕ ਕਉ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਲਸਫਾ ਇਹੀ ਹੈ। ਤਾਂ ਹੀ ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਰੱਖੇ ਗਏ ਆ, ਤਾਂ ਕਿ ਕੋਈ ਵੀ ਕਿਸੇ ਵੀ ਦਿਸ਼ਾ ਤੋਂ ਆ ਜਾਵੇ, ਕਿਸੇ ਵੀ ਰੰਗ ਰੂਪ ਦਾ ਹੋਵੇ, ਇਹ ਕੋਈ ਮੈਟਰ ਨਹੀਂ ਕਰਦਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਭਗਤ ਧੰਨਾ ਜੀ ਵੀ ਹਨ, ਭਗਤ ਰਵਿਦਾਸ ਜੀ ਵੀ ਹਨ, ਭਗਤ ਕਬੀਰ ਜੀ ਵੀ ਹਨ, ਭਗਤ ਜੈਦੇਵ ਜੀ ਹਨ, ਭਗਤ ਫਰੀਦ ਜੀ ਵੀ ਹਨ। ਅੱਲਾ ਅੱਲਾ ਦੀ ਗੂੰਜ ਵੀ ਗਾਈ ਜਾਂਦੀ ਹੈ ਤੇ ਰਾਮ ਰਾਮ ਦੀ। ਸਿਰਫ ਇੱਕ ਗੁਰੂ ਨਾਨਕ ਦਾ ਹੀ ਦਰ ਹੈ ਜਿੱਥੇ ਇੱਕ ਸੱਚਾ ਮੁਸਲਮਾਨ ਵੀ ਆ ਕੇ ਉਹ ਰਾਮ ਰਾਮ ਦੀ ਧੁਨ ਵੀ ਸੁਣ ਸਕਦਾ ਹੈ, ਤੇ ਜਿੱਥੇ ਇੱਕ ਸੱਚਾ ਹਿੰਦੂ ਆ ਕੇ ਜੇ ਉਹਨੂੰ ਅੱਲਾ ਅੱਲਾ ਸੁਣਾਈ ਦਊਗਾ ਤਾਂ ਉਹਨੂੰ ਇਹ ਨਹੀਂ ਮਹਿਸੂਸ ਹੋਊਗਾ ਵੀ ਇਹ ਕਿਤੇ ਕਿਸੇ ਬਗਾਨੇ ਗੈਰ ਧਰਮ ਦਾ, ਕਿਸੇ ਬਗਾਨੇ ਰੱਬ ਦਾ ਨਾਂ ਲਿਆ ਜਾ ਰਿਹਾ।
ਕੀ ਬਾਤ, ਗੈਰ ਧਰਮ ਦੀ
ਸਾਰਿਆਂ ਨੂੰ ਗਲ ਨਾਲ ਲਾਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਤੇ ਚੜ੍ਹਦੀ ਕਲਾ ਦੀ ਗੱਲ ਕਰ ਰਹੇ ਸੀ ਤੇ ਬਾਬਾ ਜੀ ਆਏ ਹੋਏ ਨੇ ਘੜੂਏ ਤੋਂ।
ਗੁਰਦੁਆਰਾ ਅਕਾਲਗੜ੍ਹ ਸਾਹਿਬ,
ਹਾਂਜੀ,
ਪਾਤਸ਼ਾਹੀ ਨੌਵੀਂ ਜੀ।
ਪਾਤਸ਼ਾਹੀ ਨੌਵੀਂ, ਪਿੰਡ ਘੜੂਆਂ ਤੋਂ।
ਤੇ ਪਿੰਡ ਘੜੂਆਂ ਉਹ ਅਸਥਾਨ ਹੈ ਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1699 ਦੀ ਵਿਸਾਖੀ ਵਾਲੇ ਦਿਨ ਲਲਕਾਰ ਕੇ ਪੰਜ ਸਿਰ ਮੰਗੇ ਸੀ ਤੇ ਉਹਨਾਂ ਸਿਰਾਂ ਨੂੰ ਕੱਟ ਕੇ ਫਿਰ ਉਹਨਾਂ ਨੂੰ ਅੰਮ੍ਰਿਤ ਛਕਾਇਆ ਸੀ। ਉਹ ਜਿਸ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ ਸੀ, ਅੰਮ੍ਰਿਤ ਤਿਆਰ ਕੀਤਾ ਸੀ, ਉਹ ਬਾਟਾ ਆਇਆ ਸੀ ਪਿੰਡ ਘੜੂਏ ਤੋਂ ਤੇ ਵਰ ਬਖਸ਼ਿਆ ਸੀ ਕਿ ਇੱਥੋਂ ਦੇ ਜਿਹੜੇ ਇਹ ਲੋਹੇ ਦੇ ਬਾਟੇ ਆ, ਇਹ ਸੋਨੇ ਦੇ ਭਾਅ ਵਿਕਿਆ ਕਰਨਗੇ।
ਘੜੂਏ ਸੋਨੇ ਦੇ ਭਾਅ ਵਿਕਣਗੇ।
ਤੇ ਉਦਾਂ ਹੀ ਚੜ੍ਹਦੀ ਕਲਾ ਫਿਰ ਪੂਰੇ ਇਲਾਕੇ ਦੇ ਉੱਤੇ, ਹਨਾ? ਉਹ ਸੱਚ ਹੋਈ ਹੈ ਗੱਲ ਇਹ?
ਸੱਚ ਹਾਂ, ਪਰ ਹਾਂ,
ਮਹਾਰਾਜ ਦੇ ਬੋਲ ਆਈ ਸੱਚ ਕਿੱਦਾਂ ਨਹੀਂ ਹੋਣਗੇ?
ਹਾਂ, ਬਿਲਕੁਲ ਬਿਲਕੁਲ,
ਸੱਚ।
ਨੌਵੇਂ ਪਾਤਸ਼ਾਹ ਦੇ ਬੋਲ ਸੱਚ ਕਿੱਦਾਂ ਨਹੀਂ ਹੋਣਗੇ?
ਬੋਲ ਸੱਚ ਹੋਣ।
ਹਾਂ ਬਿਲਕੁਲ ਬਿਲਕੁਲ।
ਵੈਸੇ ਵੀ ਨਾ ਬਹੁਤ ਵਧੀਆ ਇਹ ਰੋਲ ਅਦਾ ਕਰ ਰਹੇ ਆ, ਜਿਹੜਾ ਹੁਣ ਮੈਸੇਜ ਆ ਰਿਹਾ University ਆ ਜਿਹੜਾ ਮਸਲੇ ਦਾ,
ਹਾਂ,
ਹਾਂਜੀ ਹਾਂਜੀ ਵੀਰੇ, ਸਹੀ ਹੈ ਵੀਰੇ।
ਮੀਡੀਆ ਬਹੁਤ ਵਧੀਆ ਜਿਹੜਾ ਨਾ ਪੋਜ਼ਿਟਿਵ ਰੋਲ ਅਦਾ ਕਰ ਰਹੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਚਲੋ ਇਹ ਤਾਂ ਸਭ ਕਿਰਪਾ ਹੀ ਹੈ ਜੀ ਪਰਮਾਤਮਾ ਦੀ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀਰੇ ਇੱਕ ਬੇਨਤੀ ਕਰਦਾ ਵੀ ਮਤਲਬ ਜਿੰਨੇ ਵੀ ਸਾਡੇ ਏਰੀਏ ਦੇ ਜਿਹੜਾ,
ਕੌਮੀ ਇਨਸਾਫ ਮੋਰਚੇ ਤੇ ਵੀ ਪੂਰੀ ਇਹਨਾਂ ਨੇ ਸੇਵਾ ਨਿਭਾਈ ਆ ਬਈ, ਪਹਿਲੇ
ਹਾਂਜੀ ਹਾਂਜੀ।
ਹਾਂਜੀ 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 ਹਾਂਜੀ, ਪ੍ਰਸ਼ਾਸਨ ਨੇ ਵੀ ਬੜਾ ਵੀਰੇ ਨਾਲ ਉਹ ਕੀਤਾ ਤੇ ਸਾਡੇ ਸਾਰਿਆਂ ਨਾਲ ਹੀ ਸਿਸਟਮ, ਚਲੋ
ਦਿਨ ਤੋਂ ਹੀ ਉੱਥੇ ਜੁੜੇ ਹੋਏ ਰਹੇ ਆ ਕੌਮੀ ਇਨਸਾਫ ਮੋਰਚੇ ਦੇ ਵੀਰ, ਬਹੁਤ ਬੜੀ ਸੇਵਾ ਇਹਨਾਂ ਦੀ ਵੀ। ਹਾਂਜੀ।
ਹਾਂ, ਚੱਲਦਾ ਹੀ ਰਹਿੰਦਾ ਜੀ।
ਉਹ ਨਹੀਂ ਕੈਮਰੇ ਹੈ ਨਾ ਔਨ ਰਿਕਾਰਡ। ਤੇ ਵੀਰੇ
ਜਿਹੜੇ ਰੁੱਖ ਨੂੰ ਫਲ।
ਇਹ ਤਾਂ ਸਿੰਘਾਂ ਦੇ ਨਾਲ ਬਣੀ ਹੋਈ ਆ, ਇਹਦੇ ਨਾਲ ਹੀ ਮਰਦ ਬਣਦਾ ਬੰਦਾ, ਹਨਾ
ਹਾਂਜੀ ਵੀਰੇ, ਜਿਹੜਾ ਭਰਾ ਨਹੀਂ ਇੱਥੋਂ ਸਾਡੇ ਲਾਗੇ ਛਾਗੇ ਤੋਂ ਕੋਈ ਹਲੇ ਤੱਕ ਮਤਲਬ ਮੋਰਚੇ ਦਾ ਹਿੱਸਾ ਬਣਿਆ, ਤੇ ਮੇਰੀ ਬੇਨਤੀ ਆ ਨੌਜਵਾਨੋ ਉੱਠੋ, ਸਾਡੀ University ਅਸੀਂ ਪੜ੍ਹੇ ਹਾਂ ਇੱਥੋਂ ਤੇ ਸਾਰਾ ਕੁਛ ਹੈ ਨਾ, ਜਿੱਦਾਂ ਇੱਕ ਇੱਕ ਕਰਕੇ ਸਾਡੇ ਚੀਜ਼ਾਂ ਖੋਹਣ ਲੱਗ ਪਏ ਤੇ ਸਾਡੇ ਘਰ ਤੱਕ ਆਏ ਲਓ, ਇਹ ਘਰ ਤੱਕ ਆ ਚੁੱਕੇ ਆ।
ਹਾਂਜੀ ਜੀ ਜੀ।
ਸੋ ਸਾਨੂੰ ਅਵੇਅਰ ਹੋਣਾ ਚਾਹੀਦਾ, ਸਾਰੇ ਇੱਥੇ ਪਹੁੰਚੋ,
ਸੋ ਇਹਨਾਂ ਹੀ ਤਸਵੀਰਾਂ ਦੇ ਨਾਲ ਮੇਰਾ ਵੈਸੇ ਦਿਲ ਤਾਂ ਨਹੀਂ ਕਰਦਾ ਮੈਂ ਬੰਦ ਕਰਾਂ, ਲੇਕਿਨ ਕਿਉਂਕਿ ਹੁਣ ਸਾਰਿਆਂ ਨੇ ਆਪਣੇ ਕੰਮ ਵੀ ਕਰਨੇ ਹੈਗੇ ਆ, ਸਾਰੇ ਸੇਵਾ ਵੀ ਕਰ ਰਹੇ, ਬਾਬਾ ਜੀ ਵੀ ਦੁੱਧ ਵੀ ਤਿਆਰ ਕਰਨਾ ਜੀ।
ਜਿੰਨੀ ਕੁ ਹਾਜ਼ਰੀ ਜਿਹਦੀ ਲੱਗਦੀ ਆ ਜ਼ਰੂਰ ਲਵਾਓ।
ਜੀ ਬਿਲਕੁਲ। ਐਂਡ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।